ਹਾਂਜੀ ਦੋਸਤੋ, ਸਾਰਿਆਂ ਨੂੰ ਕੀ ਹਾਲ ਚਾਲ ਆ? Waheguru Ji Ka Khalsa, ਸ੍ਰੀ Waheguru Ji Ki Fateh. ਫਤਿਹ ਅਰਜ਼ ਕਰਿਓ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਸੰਤ ਬਾਬਾ ਢੱਡਰੀਆਂ ਵਾਲੇ ਰਣਜੀਤ ਸਿੰਘ ਜੀ ਦੇ Gurdwara Parmeshwar ਦਵਾਰ ਦਾ। ਲਓ, ਅਸੀਂ ਦਰਸ਼ਨਾਂ ਲਈ ਆਏ ਸੀ, ਤੁਸੀਂ ਵੀ ਦਰਸ਼ਨ ਕਰਿਓ। ਸਤਨਾਮ ਵਾਹਿਗੁਰੂ। ਲਓ ਜੀ, ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਪਰਮੇਸ਼ਵਰ ਦਵਾਰ ਸੰਤ ਬਾਬਾ ਢੱਡਰੀ ਵਾਲੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਆਏ ਸੀ ਤੇ ਤੁਸੀਂ ਵੀ ਸੰਗਤ ਤੋਂ ਦਰਸ਼ਨ ਕਰੋ। ਸਤਨਾਮ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਏ ਚੱਲਦੇ ਆ, ਕੋਈ ਨਾ, ਕਰੋ ਬਾਈ ਦਰਸ਼ਨ ਸਾਰੇ। ਡਿਸਟ੍ਰਿਕਟ ਪਟਿਆਲਾ, ਸੰਤ ਬਾਬਾ ਢੱਡਰੇ ਵਾਲੇ ਸੰਤਾਂ ਦੀ ਦੇਖ ਰੇਖ 'ਚ ਬਣਿਆ Gurdwara Parmeshwar ਦਵਾਰ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਕਰੋ ਬਈ ਦਰਸ਼ਨ ਸਾਰੇ ਭਾਈ ਗੁਰਦੁਆਰਾ ਸਾਹਿਬ ਦੇ, ਢੱਡਰੀ ਵਾਲਾ Gurdwara Parmeshwar ਦਵਾਰ। ਸਤਨਾਮ ਵਾਹਿਗੁਰੂ।
ਚਲੋ, ਹੋ ਜਾਂਦਾ ਕਦੇ ਕਦੇ।
ਹਾਂ ਹਾਂ, ਵਾਹਿਗੁਰੂ, ਸਤਨਾਮ ਵਾਹਿਗੁਰੂ। ਕਰੋ ਦਰਸ਼ਨ ਬਾਈ ਸਾਰੇ। ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ, ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦਾ ਗੁਰਦੁਆਰਾ, ਉਹਨਾਂ ਦੀ ਦੇਖ ਰੇਖ 'ਚ ਬਣਿਆ ਗੁਰਦੁਆਰਾ ਬਾਈ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ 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 ਸਤਨਾਮ ਸ੍ਰੀ ਵਾਹਿਗੁਰੂ। ਹੇ ਮੇਰੇ ਮਾਲਕਾ, ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ੀ ਮਾਲਕਾ, ਸਭ ਦਾ ਭਲਾ ਕਰੀ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭੁੱਲਾਂ ਚੁੱਕਾਂ ਮਾਫ ਕਰਿਓ ਬਾਬਾ, ਤੇ ਗਲਤੀਆਂ ਹੋਈਆਂ ਆਪਣਾ ਬੱਚਾ ਸਮਝ ਕੇ ਮਾਫ ਕਰਿਓ। ਸਤਨਾਮ ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਮਿਹਰ ਕਰਿਓ, ਭੁੱਲਾਂ ਚੁੱਕਾਂ ਬਖਸ਼ਿਓ। ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ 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 ਸਤਨਾਮ। Gurdwara Parmeshwar ਦਵਾਰ, ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਦੇਖ ਰੇਖ 'ਚ ਬਣਿਆ ਗੁਰਦੁਆਰਾ। ਭਾਈ ਸਾਹਿਬ ਖੜੇ ਨੇ, ਸੇਵਾ ਨਿਭਾ ਰਹੇ ਨੇ ਇੱਥੇ। ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। ਮਿਹਰ ਕਰੋ ਬਾਬਾ, ਕਿਰਪਾ ਬਖਸ਼ੋ ਸੱਚਾ ਪਾਤਸ਼ਾਹ। ਨਾਮ ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬਾਬਾ ਜੀ ਸੇਵਾ ਨਿਭਾ ਰਹੇ ਨੇ ਇੱਥੇ ਕੜਾਹ ਪ੍ਰਸਾਦ ਦੀ। ਸਾਰੇ ਸੰਗਤਾਂ ਕਰੋ ਦਰਸ਼ਨ। ਪਰਮੇਸ਼ਰ ਦਵਾਰ ਢੱਡਰੀ ਵਾਲੇ ਸੰਤਾਂ ਦੀ ਦੇਖ ਰੇਖ 'ਚ ਬਣਿਆ ਗੁਰਦੁਆਰਾ। ਤੁਹਾਨੂੰ ਉੱਥੋਂ ਦਰਸ਼ਨ ਕਰਾਉਂਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਾਰੇ ਕਰੋ ਦਰਸ਼ਨ ਬਾਬਾ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ। ਡਿਸਟ੍ਰਿਕਟ ਪਟਿਆਲਾ। ਕਾਕਾ ਆ ਫਿਰ ਇੱਧਰ ਕਿਹੜਾ ਦੇ ਫੇਰ ਆਉਣੇ। ਉਹਨਾਂ ਕਹਿੰਦਾ ਬੈਠੇ ਰਹੋ ਤੁਸੀਂ, ਆ ਜਾਓ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ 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 ਵਾਹਿਗੁਰੂ। ਸਾਰੀ ਸੰਗਤ ਕਰੋ ਦਰਸ਼ਨ ਭਾਈ, Gurdwara Parmeshwar ਦਵਾਰ ਸਾਹਿਬ। ਗੁਰੂ ਕਾ ਨਿਸ਼ਾਨ ਸਾਹਿਬ, ਗੁਰਦੁਆਰਾ ਸ੍ਰੀ ਨਿਸ਼ਾਨ ਸਾਹਿਬ ਗੁਰਦੁਆਰਾ। ਵਾਹਿਗੁਰੂ। ਇਹ ਬਾਈ ਜੋੜੇ ਘਰ ਬਣਾਇਆ ਹੋਇਆ, ਇਹ ਰਹਿਣ ਵਾਸਤੇ ਸਰਾਂ ਵੀ ਬਣਾਈ ਹੋਈ ਆ ਭਾਈ, ਜੇ ਦੂਰੋਂ ਨੇੜੇ ਆਉਂਦੀ ਆ ਸੰਗਤ ਉਹ ਵੀ ਰਹਿ ਸਕਦੀ ਆ ਉਰੇ। ਇਹ ਸੰਗਤੋਂ ਇੰਨੀ ਕੁ ਬੇਨਤੀ ਮੇਰੀ ਸਵੀਕਾਰ ਕਰਿਓ। ਜਿੰਨੇ ਕੁ ਦਰਸ਼ਨ ਭਾਈ ਮੈਂ ਕਰਦੇ ਆ, ਤੁਸੀਂ ਵੀ ਕਰ ਲਓ ਸੰਗਤੋਂ। ਵਾਹਿਗੁਰੂ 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 ਵਾਹਿਗੁਰੂ। ਸ੍ਰੀ Waheguru Ji Ka Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੁੜਨ ਵਾਸਤੇ, ਜਿੰਨੇ ਵੀਰੇ ਲਾਈਵ 'ਚ ਜੁੜੇ ਨੇ, ਬਹੁਤ ਬਹੁਤ ਧੰਨਵਾਦ। ਹਾਂ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ੍ਰੀ Waheguru Ji Ka Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।